ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਸੋਚ ਨੂੰ ਸਮਰਪਿਤ ਖੇਡਾਂ ਵਤਨ ਪੰਜਾਬ ਦੀਆਂ ਐਰਕਾ ਤੀਸਰੇ ਸਾਲ 'ਚ ਜਿਹੜੀਆਂ ਵਾ ਉਹਨਾਂ ਦਾ ਆਗਾਜ਼ ਅੱਜ ਹੋਇਆ। ਡੇਰਾ ਬਾਬਾ ਨਾਨਕ ਦੇ ਗਰਾਊਂਡ 'ਚ ਇਹ ਆਪਾਂ ਆਗਾਜ਼ ਕੀਤਾ ਤਾਂ ਬੜਾ ਵਧੀਆ ਲੱਗਾ। ਇਹਦੇ ਨਾਲ ਬੱਚਿਆਂ ਦੀ ਇੱਕ ਸੋਚ ਜਿਹੜੀ ਆ ਬਦਲ ਜਾਂਦੀ ਹੈ, ਸੋਚ ਚੰਗੇ ਬੰਨੇ ਜਾਂਦੀ ਹੈ। ਗਰਾਊਂਡ ਨਾਲ ਜੁੜਨਾ ਬਹੁਤ ਚੰਗੀ ਗੱਲ ਆ, ਚੰਗੀ ਸਿਹਤ ਮਿਲਦੀ ਆ, ਚੰਗੀ ਲਾਈਫ ਸਿਕਿਉਰ ਹੁੰਦੀ ਆ, ਚੰਗੇ ਸਪੋਰਟਸਮੈਨ ਬਣਨਗੇ, ਚੰਗੇ ਮਹਿਕਮੇ 'ਚ ਨੌਕਰੀਆਂ ਮਿਲਣਗੀਆਂ ਬੱਚਿਆਂ ਨੂੰ। ਇਸ ਕਰਕੇ ਬਹੁਤ ਵਧੀਆ ਉਪਰਾਲਾ। ਬੜਾ ਵੱਡਾ ਲੰਮ ਲੰਮੇ ਸਮੇਂ ਤੋਂ ਜਿਹੜਾ ਐਨ ਓ ਸੀਆਂ ਦਾ ਸੀਗਾ, ਉਹ ਜਿਹੜਾ ਮੈਂ ਕਹਿੰਦਾ ਮੁੱਖ ਮੰਤਰੀ ਇੱਕ ਇਤਿਹਾਸਕ ਫੈਸਲਾ ਕੀਤਾ ਕਿ ਪੰਜ ਸੌ ਗਜ ਤੱਕ ਬਿਨਾਂ ਐਨ ਓ ਸੀ ਤੇ ਜਿਹੜੀਆਂ ਰਜਿਸਟਰੀਆਂ ਅੱਜ ਹੋਣੀਆਂ ਸ਼ੁਰੂ ਹੋ ਗਈਆਂ। ਲ- ਬੇਮਿਸਾਲ ਜਿਹੜਾ ਐਸਾ ਕੋਈ ਇਤਿਹਾਸ 'ਚ ਕੋਈ ਫੈਸਲਾ ਨਹੀਂ ਹੋਇਆ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕੀਤਾ। ਇਹਦੇ ਨਾਲ ਸਾਰੇ ਜਿੰਨੇ ਵੀ ਇਹ ਜਿਨ੍ਹਾਂ ਦੇ ਪਿੱਛੇ ਰਜਿਸਟਰੀਆਂ ਦਾ ਕੰਮ ਰੁਕਿਆ, ਉਹਨਾਂ ਨੂੰ ਬੜੀ ਵੱਡੀ ਇੱਕ ਸਹੂਲਤ ਮਿਲੀ ਆ। ਜਿਹੜੇ ਜੇ- ਜਿਹੜਾ ਵੀ ਪ੍ਰੋ- ਕੋਈ ਆਪਣਾ ਪਲਾਟ ਖਰੀਦਦਾ, ਉਹਦੇ ਮਨ 'ਚ ਖਾਹਿਸ਼ ਹੁੰਦੀ ਆ ਕਿ ਮੈਂ ਮਕਾਨ ਬਣਾਉਣਾ, ਪਰ ਜਦੋਂ ਰਜਿਸਟਰੀ ਨਹੀਂ ਹੁੰਦੀ ਮਕਾਨ ਕਿਵੇਂ ਬਣਾਉਣਾ? ਉਹਨਾਂ ਲੋਕਾਂ ਦਾ ਇੱਕ ਸੁਪਨਾ ਜਿਹੜਾ ਵਾ ਉਹ ਪੂਰਾ ਹੋਣ ਜਾ ਰਿਹਾ। ਮੈਂ ਸਪੈਸ਼ਲ ਤੌਰ ਤੇ ਐਸਐਚਓ ਡੇਰਾ ਬਾਬਾ ਨਾਨਕ ਨੂੰ ਕਹਿ ਦਿੱਤਾ ਕਿ ਜਿਹੜੇ ਬੰਦੇ ਨੇ ਵੀ ਗਰਾਊਂਡ ਦਾ ਡਿਸਪਲਿਨ ਭੰਗ ਦੀ ਕੋਸ਼ਿਸ਼ ਕੀਤੀ, ਉਹ ਬੰਦੇ ਨੂੰ ਬਖਸ਼ਿਆ ਨਹੀਂ ਜਾਣਾ, ਉਹਨੂੰ ਸਜ਼ਾ ਮਿਲਣੀ ਹੈ। ਗਰਾਊਂਡ ਜਿਵੇਂ ਐਵੇਂ ਸਕੂਲ ਆ, ਮੰਦਰ ਆ, ਗੁਰਦੁਆਰਾ ਸਾਹਿਬ ਜਾਂਦੇ ਆ, ਮੱਥਾ ਟੇਕਦੇ ਆ, ਜਿਹੜਾ ਗਰਾਊਂਡ ਦੀ ਅਹਿਮੀਅਤ ਨੂੰ ਜਾਣਦਾ, ਗਰਾਊਂਡ ਐਂਟਰ ਹੋਣ ਤੋਂ ਪਹਿਲਾਂ ਗਰਾਊਂਡ ਨੂੰ ਮੱਥਾ ਟੇਕ ਕੇ ਫਿਰ ਉਹ ਐਂਟਰੀ ਕਰਦਾ। ਇਸ ਕਰਕੇ ਪੂਜਣ ਵਾਲੀ ਧਰਤੀ ਹੈ ਜਿੱਥੋਂ ਬੜੇ ਬੜੇ ਸਪੋਰਟਸਮੈਨ ਬਣ ਕੇ ਤਿਆਰ ਹੁੰਦੇ ਨੇ। ਇਹ ਇਹ ਉਹ ਗਰਾਊਂਡਾਂ ਨੇ, ਇਸ ਕਰਕੇ ਇਹਦਾ ਮਾਨ ਸਨਮਾਨ ਜਿਹੜਾ ਰੱਖਣਾ ਚਾਹੀਦਾ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸਰ ਅੱਜ ਦੇ ਦਿਨ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦਿੰਦਾ ਕਿ ਪੜ੍ਹਾਈ ਦੇ ਨਾਲ ਨਾਲ ਜਿਹੜਾ ਵਾ ਖੇਡਾਂ ਵੱਲ ਉਚੇਚੇ ਤੌਰ ਤੇ ਜੁੜਨਾ ਚਾਹੀਦਾ ਤੇ ਉਹਦੇ ਨਾਲ ਜਿੱਥੋਂ ਮੈਂ ਕਹਿੰਦਾ ਕਿ ਇੱਕ ਬੰਦੇ ਦੀ ਸਿਹਤ ਤੰਦਰੁਸਤ ਹੋਣਾ ਬਹੁਤ ਵੱਡੀ ਗੱਲ ਹੈ ਤੇ ਪ੍ਰਮਾਤਮਾ ਦੀ ਇੱਕ ਨਿਆਮਤ ਹੁੰਦੀ ਹੈ। ਤੇ ਮੇਰਾ ਤੇ ਆਪਣਾ ਪਿਆਰ ਬੜਾ ਹਮੇਸ਼ਾ ਸਾਡੇ ਪਰਿਵਾਰ ਦਾ ਗਰਾਊਂਡ ਨਾਲ ਹੀ ਜੁੜੇ ਆ। ਸਾਡੇ ਘਰ 'ਚ ਵੀ ਸਪੋਰਟਸਮੈਨ ਕਾਫੀ ਨੇ, ਇਸ ਕਰਕੇ ਮੈਨੂੰ ਤਾਂ ਬਹੁਤ ਵਧੀਆ ਲੱਗਦਾ ਕਿ ਗਰਾਊਂਡ ਨਾਲ ਜੁੜਨਾ ਚਾਹੀਦਾ।
ਧੰਨਵਾਦ।
ਸਤਿ ਸ਼੍ਰੀ ਅਕਾਲ ਸਰ। ਅੱਜ ਸਾਡੇ ਡੀਐਸਓ ਸਾਹਿਬ ਵੱਲੋਂ, ਸਿਮਰਜੀਤ ਸਿੰਘ ਵੱਲੋਂ ਸਾਨੂੰ ਹਦਾਇਤਾਂ ਹੋਈਆਂ ਸੀਗੀਆਂ ਵੀ ਆਪਣਾ ਡੇਰਾ ਬਲਾਕ ਕਰਾਉਣਾ ਵਾ ਜੀ। ਉਹਦੇ ਵਿੱਚ ਗੇਮਾਂ ਸੀਗੀਆਂ ਜੀ ਐਥਲੈਟਿਕਸ, ਕਬੱਡੀ, ਫੁੱਟਬਾਲ, ਵਾਲੀਬਾਲ ਤੇ ਖੋ ਖੋ ਗੇਮਾਂ, ਪੰਜ ਗੇਮਾਂ ਕਰਾਉਣੀਆਂ ਜੀ। ਤੇ ਸਾਡੇ ਐਸਡੀਐਮ ਸਾਹਿਬ ਵਿਪਨ ਸਿੰਘ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਇੱਥੇ। ਤੇ ਜਿਹੜੀਆਂ ਸਾਡੀਆਂ ਜਿਹੜੀਆਂ ਖੇਡਾਂ ਵਾ, ਉਹ ਸ਼ੁਰੂ ਅੱਜ ਪੰਜ ਤਰੀਕ ਨੂੰ ਸ਼ੁਰੂ ਕਰਾ ਕੇ ਗਏ ਆ ਜੀ। ਓਪਨਿੰਗ ਆਪਣੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਜੀ ਆਏ ਸੀਗੇ, ਉਹਨਾਂ ਦਾ ਬਹੁਤ ਸਾਥ ਰਿਹਾ ਜੀ ਇੱਥੇ। ਬਹੁਤ ਵਧੀਆ ਜਿਹੜਾ ਇੱਥੇ ਪ੍ਰਸ਼ਾਸਨ ਸਾਨੂੰ ਬਹੁਤ ਵਧੀਆ ਸਾਥ ਦੇ ਰਿਹਾ ਜੀ ਇੱਥੇ। ਤੇ ਸਾਡੀ ਉਮੀਦ ਆ ਕਿ ਸਾਡੇ ਜਿਹੜੇ ਬੱਚੇ ਖੇਡ ਰਹੇ ਆ, ਇਹ ਗਾਂਹ ਡਿਸਟ੍ਰਿਕਟ ਤੇ ਸਟੇਟ ਲੈਵਲ ਤੱਕ ਜਾਣਗੇ ਜੀ ਆਪਣੇ ਬੱਚੇ ਇੱਥੋਂ। ਕਾਫੀ ਇੱਥੇ ਬੱਚਿਆਂ ਦਾ ਉਤਸ਼ਾਹ ਦੇਖ ਰਹੇ ਹਾਂ ਜੀ, ਬਹੁਤ ਜ਼ਿਆਦਾ ਬੱਚੇ ਆਏ ਆ ਤੇ ਸਾਨੂੰ ਬਹੁਤ ਖੁਸ਼ੀ ਆ ਜੀ ਸਪੋਰਟਸ ਡਿਪਾਰਟਮੈਂਟ ਨੂੰ ਕਿ ਜਿਹੜਾ ਬੱਚੇ ਇਹਦੇ ਵਿੱਚ ਕੀ ਬਹੁਤ ਜ਼ਿਆਦਾ ਭਾਗ ਲੈ ਰਹੇ। ਇੱਥੇ ਜਿਹੜੇ ਬੱਚੇ ਭਾਗ ਲੈ ਰਹੇ ਜੀ, ਅੰਡਰ ਚੌਦਾਂ ਤੋਂ ਲੈ ਕੇ ਚੌਦਾਂ ਸਾਲ ਤੋਂ ਲੈ ਕੇ ਜੀ, ਚੌਦਾਂ ਸਾਲ ਵਾਲੇ, ਸਤਾਰਾਂ ਸਾਲ ਵਾਲੇ, ਅੰਡਰ ਇਕੱਈ ਜੀ, ਤੇ ਉੱਪਰ ਇਕੱਈ ਤੋਂ ਤੀਹ ਸਾਲ ਵਾਲੇ ਜੀ, ਤੇ ਤੀਹ ਸਾਲ ਤੋਂ ਉੱਪਰ ਜੀ ਚਾਲੀ ਸਾਲ, ਜਿਹੜਾ ਕਿ ਕੋਈ ਵੀ ਜਿਹੜਾ ਵਾ ਸਕੂਲ, ਕੋਈ ਵੀ ਬੱਚਾ ਕਿਤੇ ਖੇਡਦਾ ਵਾ ਡੇਰੇ ਬਲਾਕ ਦਾ ਜੀ, ਉਹ ਇਸ ਦੇ ਵਿੱਚ ਭਾਗ ਲੈ ਸਕਦਾ।